ਗੁਰੂ ਰਾਮਦਾਸ ਜੀ ਨੂੰ ਦੁਨੀਆ ਤੇ ਕਿਸੇ ਵੀ ਕੋਨੇ 'ਚ ਆਵਾਜ਼ ਲਾਵੀਂ, ਸਿੱਖਾ ਗੁਰੂ ਰਾਮਦਾਸ ਤੇਰੇ ਨਾਲ ਚੌਂਕੜਾ ਲਾ ਕੇ ਬੈਠ ਜਾਣਗੇ। ਇਹ ਤਾਕਤ ਹੈ। ਭਾਈ ਨੰਦ ਲਾਲ ਸਾਹਿਬ ਕਹਿੰਦੇ ਕੇਵਲ ਇਤਨਾ ਹੀ ਨਹੀਂ, ਹਮ ਅਜ ਸਲਤਨਤੇ ਹਮ ਅਜ ਫਕਰਸ਼ ਨਿਸ਼ਾਨ। ਕਹਿੰਦੇ ਮੈਂ ਵੇਖਦਾ ਜੇ ਤੇ ਬਾਦਸ਼ਾਹਾਂ ਦੀ ਗੱਲ ਕਰੀਏ ਤੇ ਗੁਰੂ ਰਾਮਦਾਸ ਜੀ ਮਹਾਰਾਜ ਬਾਦਸ਼ਾਹਾਂ ਦਾ ਵੀ ਬਾਦਸ਼ਾਹ ਹੈ, ਤੇ ਜੇ ਫਕੀਰਾਂ ਦੀ ਗੱਲ ਕਰੀਏ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਫਕੀਰਾਂ ਦਾ ਵੀ ਸ਼ਹਿਨਸ਼ਾਹ ਹੈ, ਫਕੀਰਾਂ ਦਾ ਵੀ ਫਕੀਰ ਹੈ। ਭਾਈ ਨੰਦ ਲਾਲ ਕਹਿੰਦੇ ਜਦੋਂ ਮੈਂ ਗੁਰੂ ਰਾਮਦਾਸ ਦੇ ਪਾਵਨ ਸੱਚਖੰਡ ਦਰਬਾਰ ਦੇ ਦੀਦਾਰੇ ਕਰਦਾ, ਮੈਂ ਵੇਖਦਾ ਕਿ ਗੁਰੂ ਰਾਮਦਾਸ ਦੇ ਘਰ ਦੇ ਮੰਗਤੇ ਵੀ ਬਾਦਸ਼ਾਹੀਆਂ ਪਏ ਵੰਡਦੇ। ਖਾਲਸਾ ਜੀ, ਅੱਜ ਵੀ ਹਰਿਮੰਦਰ ਸਾਹਿਬ ਜਾਈਏ, ਦੁੱਖ ਭੰਜਨੀ ਬੇਰੀ ਦੇ ਦੀਦਾਰੇ ਕਰੀਏ, ਇੱਕ ਦਿਨ ਦੇ ਵਿੱਚ ਲੱਖਾਂ ਸਰੀਰ ਦੁੱਖ ਭੰਜਨੀ ਦੇ ਪਾਣੀ ਦੇ ਸੋਮੇ ਵਿੱਚ ਜਾ ਕੇ ਇਸ਼ਨਾਨ ਕਰਦੇ ਆ। ਤੇ ਸੱਚੀ ਗੱਲ।